ਦਰਅਸਲ ਇਹ ਸ਼ਖਸ ਖਾਲਿਸਤਾਨੀ ਸਮਰਥਕ ਹੈ। ਇਹ ਕਹਿ ਲਈਏ ਕਿ ਖਾੜਕੂਵਾਦ ਦੇ ਵੇਲੇ ਬਹੁਤ ਐਕਟਿਵ ਰਿਹਾ। 1990 ਦੇ ਵਿੱਚ ਤੇ ਪਹਿਲਾ ਪਰਚਾ ਸੀਗਾ, 21 ਤੋਂ ਵਧੇਰੇ ਪਰਚੇ ਨੇ। ਤਾਂ ਜਿਹੜਾ ਅੱਗੇ ਸੇਵਾਦਾਰ ਹੈ ਉਹ ਉਹਨੂੰ ਇਸ਼ਾਰਾ ਵੀ ਕਰਦਾ ਕਿ ਇੱਧਰ ਲੰਘੋ, ਇੱਧਰ ਦੀ ਚਲੇ ਜਾਓ।
ਇੱਧਰ ਦੀ ਲੰਘੋ ਤੁਸੀਂ।
ਪਰ ਕਿਉਂਕਿ ਉਹਦਾ ਟਾਰਗੇਟ ਸੀ, ਉਹ ਡੱਬ ਦੇ ਵਿੱਚੋਂ ਪਿਸਤੌਲ ਕੱਢਦਾ ਤੇ ਉਹ ਲੋਡ ਉਹਨੇ ਕੀਤੀ ਹੋਈ ਸੀਗੀ ਤੇ ਤੁਰੰਤ ਗੋਲੀ ਜਦੋਂ ਇੱਦਾਂ ਕੱਢਦਾ ਹੀ ਹੈ ਤੇ ਜਦੇ ਜਸਵੀਰ ਸਿੰਘ ਉਹਤੇ ਝਪਟ ਪੈਂਦਾ ਤੇ ਉਹ ਗੋਲੀ ਜਿਹੜੀ ਫਾਇਰ ਆ ਉੱਪਰ ਨੂੰ ਹੋ ਜਾਂਦਾ ਤੇ ਉੱਥੇ ਮਾਰਬਲ ਦੇ ਲੱਗਦੀ ਵੀ ਆ, ਉੱਥੇ ਨਿਸ਼ਾਨ ਵੀ ਪਿਆ। ਖਾੜਕੂਵਾਦ ਦੇ ਦੌਰਾਨ 1995 ਦੇ ਵਿੱਚ ਲਾਸਟ ਅਟੈਕ ਇੱਕ ਤਰ੍ਹਾਂ ਦੇ ਨਾਲ ਹੋਇਆ ਉਸ ਵੇਲੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਦੇ ਉੱਤੇ। ਤੇ ਉਸ ਤੋਂ ਬਾਅਦ ਕਰੀਬ ਕਰੀਬ ਹੁਣ 2024 ਚੱਲਦਾ ਤੇ 29 ਸਾਲ ਹੋ ਗਏ ਪੰਜਾਬ ਦੇ ਵਿੱਚ ਐਵੇਂ ਕੋਈ ਵੱਡਾ ਅਟੈਕ ਜਿਹੜਾ ਉਹ ਨਹੀਂ ਹੋਇਆ। Bikram Majithia ਕਹਿੰਦੇ ਨੇ ਕਿ ਸੈਮੀ ਆਟੋਮੈਟਿਕ ਸੀਗਾ 9 mm ਦਾ, ਆਮ ਕਰਕੇ ਉਹਦਾ ਲਾਇਸੈਂਸ ਵੀ ਨਹੀਂ ਮਿਲਦਾ।
ਮਜੀਠੀਆ ਵੀ ਪ੍ਰੈਸ ਵਾਰਤਾ ਕਰ ਰਹੇ ਸੀ, ਜਿਨ੍ਹਾਂ ਨੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਉਹਨਾਂ ਤਸਵੀਰਾਂ ਦੇ ਵਿੱਚ ਇਹ ਦੱਸ ਰਿਹਾ ਕਿ 3 ਤਰੀਕ ਨੂੰ ਵੀ ਨਰਾਇਣ ਸਿੰਘ ਚੌੜਾ ਨੇ ਜਿਹੜੇ ਉਹ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੀ ਔਰ ਮੌਕੇ ਦੀ ਤਲਾਸ਼ ਦੇ ਵਿੱਚ ਸੀ। ਜੇਕਰ ਸਰਕਾਰੀ ਏਜੰਸੀਆਂ ਨੂੰ ਜਾਂ ਸਰਕਾਰ ਦੇ ਪੁਲਿਸ ਮੁਲਾਜ਼ਮਾਂ ਨੂੰ ਇਹ ਚੀਜ਼ ਦਾ ਪਤਾ ਸੀ ਤਾਂ ਕਿਉਂ ਨਹੀਂ ਉਸ ਤੇ ਨਿਗਰਾਨੀ ਕੀਤੀ ਗਈ? ਕਿਤੇ ਨਾ ਕਿਤੇ ਸਵਾਲ ਪੁਲਿਸ ਤੇ ਵੀ ਖੜੇ ਹੁੰਦੇ ਨੇ। ਅੱਛਾ, ਇਹਨਾਂ ਤਸਵੀਰਾਂ ਨੂੰ ਦੇਖ ਕੇ ਇੰਜ ਲੱਗ ਰਿਹਾ ਕਿ ਨਰਾਇਣ ਸਿੰਘ ਜੋ ਚੌੜਾ ਉਹ ਸਿਰਫ ਸੁਖਬੀਰ ਬਾਦਲ ਨੂੰ ਹੀ ਮਾਰਨ ਆਇਆ ਸੀ, ਕਿਉਂਕਿ ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਬੈਠੇ ਹੋਏ ਸੀ, ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਹਮਲਾ ਨਹੀਂ ਕੀਤਾ ਗਿਆ, ਸਿਰਫ ਉਹਨਾਂ ਦਾ ਟਾਰਗੇਟ ਸੀ ਸੁਖਬੀਰ ਸਿੰਘ ਬਾਦਲ। ਅਜਿਹਾ ਕਿਉਂ?
ਪਰ ਉਹਦਾ ਬੈਕਗ੍ਰਾਉਂਡ ਜਿਹੜੀ ਮੈਂ ਦੱਸ ਦਵਾਂ, ਉਹ 1990 ਦੇ ਵਿੱਚ ਪਹਿਲਾ ਪਰਚਾ ਹੁੰਦਾ ਉਸ 'ਤੇ, ਤੇ ਉਸ 'ਤੇ ਵੀ ਇਲਜ਼ਾਮ ਨੇ ਕਿ ਉਹ ਪਾਕਿਸਤਾਨ ਤੋਂ ਭਾਰਤ ਦੇ ਵਿੱਚ ਹਥਿਆਰਾਂ ਦੀ ਜੋ ਹੈ ਗੈਰ ਕਾਨੂੰਨੀ ਸਪਲਾਈ ਕਰਦਾ ਸੀਗਾ।
ਮਜੀਠੀਆ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨਰਾਇਣ ਸਿੰਘ ਚੌੜਾ ਦੇ ਭਰਾ ਦੇ ਕਾਫੀ ਕਰੀਬੀ ਨੇ, ਕ੍ਰਿਮੀਨਲ ਬੰਦਾ ਜਿਸ ਤੇ ਬਹੁਤ ਸਾਰੇ ਪਰਚੇ ਦਰਜ ਨੇ, ਸ਼ਰੇਆਮ ਘੁੰਮ ਰਿਹਾ ਦਰਬਾਰ ਸਾਹਿਬ ਦੇ ਵਿੱਚ, ਵਾਰ-ਵਾਰ ਆ ਰਿਹਾ, ਮੌਕੇ ਦੀ ਤਲਾਸ਼ ਦੇ ਵਿੱਚ ਆ, ਤਾਂ ਏਜੰਸੀਆਂ ਪੁਲਿਸ ਉੱਥੇ ਕੀ ਕਰਦੀ ਪਈ ਸੀ?
ਜੇ ਉਹ ਵਾਕਈ ਇੰਨਾ ਖਤਰਨਾਕ ਸੀ ਤਾਂ ਉਹਨੂੰ ਫਿਰ ਇੰਨੀ ਜ਼ਮਾਨਤ ਕਿਵੇਂ ਮਿਲ ਗਈ, ਫਿਰ ਉਹ ਜੇਲ੍ਹ ਤੋਂ ਬਾਹਰ ਕਿਵੇਂ ਆ ਗਿਆ, ਉਸ ਦੇ ਕੋਲ ਹਥਿਆਰ ਕਿਵੇਂ ਆ ਗਿਆ? ਤੇ ਜੇ ਪੁਲਿਸ ਨੂੰ ਵਾਕਈ ਪਤਾ ਸੀਗਾ ਕਿ ਇਹ ਨਰੈਣ ਸਿੰਘ ਚੌੜਾ ਇੱਥੇ ਘੁੰਮ ਰਿਹਾ ਹੈ ਤਾਂ ਅਕਾਲੀ ਦਲ ਦੀ ਗੱਲ ਵੀ ਠੀਕ ਹੈ ਕਿ ਫਿਰ ਉਹਨੂੰ ਪਹਿਲਾਂ ਹੀ ਹਿਰਾਸਤ 'ਚ ਕਿਉਂ ਨਹੀਂ ਲਿਆ ਗਿਆ, ਉਹ ਤੋਂ ਪੁੱਛਗਿੱਛ ਕਿਉਂ ਨਹੀਂ ਕੀਤੀ ਗਈ ਹੈਗੀ?
ਸਤਿ ਸ਼੍ਰੀ ਅਕਾਲ ਜੀ, News18 ਦੇਖ ਰਹੇ ਹੋ ਤੁਸੀਂ, ਮੈਂ ਹਾਂ ਨਰਿੰਦਰ ਸਿੰਘ ਮੋਹਰਾਣਾ। ਅੱਜ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਹੋਇਆ। ਉਸ ਵੇਲੇ ਜਦੋਂ ਸੁਖਬੀਰ ਸਿੰਘ ਬਾਦਲ ਬਰਛਾ ਲੈ ਕੇ ਸ਼੍ਰੀ ਦਰਬਾਰ ਸਾਹਿਬ ਦੇ ਮੁੱਖ ਦਰਵਾਜ਼ੇ ਦੇ ਅੱਗੇ ਬੈਠੇ ਹੋਏ ਸੀ, ਇੱਕ ਸ਼ਖਸ ਆਇਆ, ਡੱਬ ਦੇ ਵਿੱਚੋਂ ਪਿਸਤੌਲ ਕੱਢਿਆ। ਇੰਨੇ ਨੂੰ ਸੁਖਬੀਰ ਸਿੰਘ ਬਾਦਲ ਦੇ ਕੋਲ ਖੜਾ ਪੁਲਿਸ ਦਾ ਮੁਲਾਜ਼ਮ, ਜਿਸ ਨੇ ਉਸ ਨੂੰ ਜੱਫੇ ਦੇ ਵਿੱਚ ਲੈ ਲਿਆ ਔਰ ਪਿਸਤੌਲ ਆ ਜਿਹੜਾ ਉਹ ਆਪਣੇ ਕੋਲ ਰੱਖ ਲਿਆ ਔਰ ਇਸ ਨੂੰ ਪੁਲਿਸ ਦੇ ਹਵਾਲੇ ਕੀਤਾ। ਆਖਿਰਕਾਰ ਇਹ ਸ਼ਖਸ ਕੌਣ ਸੀ, ਕਿਸ ਦੇ ਵੱਲੋਂ ਇਸ ਨੂੰ ਭੇਜਿਆ ਗਿਆ ਜਾਂ ਇਸ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ, ਇਸ ਬਾਬਤ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਾਡੇ ਸੀਨੀਅਰ ਪੱਤਰਕਾਰ ਰਣਵੀਰ ਸਿੰਘ ਰਾਣਾ ਮੌਜੂਦ ਰਹਿਣਗੇ। ਰਣਵੀਰ, ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਕੋਈ ਛੋਟੀ ਗੱਲ ਨਹੀਂ ਆ। ਆਖਿਰਕਾਰ ਇਹ ਸ਼ਖਸ ਕੌਣ ਸੀ, ਜ਼ਰਾ ਇਸ ਬਾਰੇ ਦੱਸੋ।
ਬਿਲਕੁਲ, ਤੁਸੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਜਾਨਲੇਵਾ ਹਮਲਾ ਹੋਇਆ, ਬਹੁਤ ਨੇੜੇ ਪਹੁੰਚ ਗਿਆ ਸੀ ਜਿਹੜਾ ਇਹ ਸ਼ਖਸ ਹੈ। ਦਰਅਸਲ ਇਹ ਸ਼ਖਸ ਖਾਲਿਸਤਾਨੀ ਸਮਰਥਕ ਹੈ। ਇਹ ਕਹਿ ਲਈਏ ਕਿ ਖਾੜਕੂਵਾਦ ਦੇ ਵੇਲੇ ਬਹੁਤ ਐਕਟਿਵ ਰਿਹਾ। 1990 ਦੇ ਵਿੱਚ ਤੇ ਪਹਿਲਾ ਪਰਚਾ ਸੀਗਾ, 21 ਤੋਂ ਵਧੇਰੇ ਪਰਚੇ ਨੇ। ਤੇ ਇਹ ਸਰਹੱਦੀ ਪਿੰਡ ਹੈ ਚੌੜਾ, ਡੇਰਾ ਬਾਬਾ ਨਾਨਕ ਦਾ ਪਿੰਡ ਹੈ, ਪਾਕਿਸਤਾਨ ਭਾਰਤ ਸਰਹੱਦ ਦੇ ਬਹੁਤ ਨੇੜੇ ਹੈ। ਇਲਜ਼ਾਮ ਇਸ ਤੇ ਬਹੁਤ ਨੇ, ਉਸ ਦਾ ਵੀ ਜ਼ਿਕਰ ਕਰਦੇ ਹਾਂ। ਪਰ ਦੇਖੋ, ਜਿਹੜਾ ਅੱਜ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਬਹੁਤ ਨੇੜੇ ਜਾ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਹੋਰ ਵੀ ਨੇੜੇ, ਮੈਨੂੰ ਲੱਗਦਾ ਵੀ 3-4 ਫੁੱਟ ਦੀ ਉਹ ਦੂਰੀ ਰਹਿ ਗਈ ਸੀਗੀ।
ਮਹਿਜ਼ 6-7 ਫੁੱਟ ਦੀ ਦੂਰੀ ਤੇ।
ਤੇ ਉਹ ਤਾਂ ਭਲਾ ਹੋਵੇ ਕਿ ਜਿਹੜਾ ਜਸਬੀਰ ਸਿੰਘ ਹੈ, ਪਰਸਨਲ ਸਿਕਿਉਰਿਟੀ ਆਫੀਸਰ ਹੈ, ਬਾਦਲ ਪਰਿਵਾਰ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਹੈ, ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਹੈ।
ਅੱਛਾ, ਪਹਿਲਾਂ ਵੀ ਉਹਨਾਂ ਦੇ ਨਾਲ ਡਿਊਟੀ ਕਰਦਾ ਆ ਰਿਹਾ।
ਹਾਂ ਬਿਲਕੁਲ, 2002 ਤੋਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਵੀ ਪਰਸਨਲ ਸਿਕਿਉਰਿਟੀ ਦੇ ਵਿੱਚ ਸੀਗੇ ਤੇ ਹੁਣ ਵੀ ਬਾਦਲ ਪਰਿਵਾਰ ਦੇ ਨਾਲ ਹੈ।
2002 ਤੋਂ।
ਈਵਨ ਕਿ ਡਿਊਟੀ ਹਰਸਿਮਰਤ ਕੌਰ ਬਾਦਲ ਨਾਲ ਸੀਗੀ, ਪਰ ਉਹ ਕਿਉਂਕਿ ਦਰਬਾਰ ਸਾਹਿਬ ਸੇਵਾ ਚੱਲ ਰਹੀ ਸੀਗੀ ਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਗਏ, ਕਿਉਂਕਿ ਉਹਨੂੰ ਸੀਗਾ ਕਿ ਅਸੀਂ ਦਰਬਾਰ ਸਾਹਿਬ ਸੇਵਾ ਕਰ ਲਈਏ। Bikram ਸਿੰਘ Majithia ਵੀ ਇਸ ਦਾ ਜ਼ਿਕਰ ਕਰ ਰਹੇ ਸੀਗੇ। ਪਰ ਇਸ ਦੇ ਇੱਕ ਗੱਲ ਜਿਹੜੀ ਬਹੁਤ ਹਿਲਾ ਕੇ ਰੱਖ ਦੇਣ ਵਾਲੀ ਹੈ, ਦੇਖੋ ਖਾੜਕੂਵਾਦ ਦੇ ਦੌਰਾਨ 1995 ਦੇ ਵਿੱਚ ਲਾਸਟ ਅਟੈਕ ਇੱਕ ਤਰ੍ਹਾਂ ਦੇ ਨਾਲ ਹੋਇਆ ਉਸ ਵੇਲੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਦੇ ਉੱਤੇ, ਤੇ ਉਸ ਤੋਂ ਬਾਅਦ ਕਰੀਬ ਕਰੀਬ ਹੁਣ 2024 ਚੱਲਦਾ ਤੇ 29 ਸਾਲ ਹੋ ਗਏ ਪੰਜਾਬ ਦੇ ਵਿੱਚ ਐਵੇਂ ਕੋਈ ਵੱਡਾ ਅਟੈਕ ਜਿਹੜਾ ਉਹ ਨਹੀਂ ਹੋਇਆ। ਇਹ ਤਾਂ ਠੀਕ ਹੈ ਕਿ ਗੋਲੀ ਜਿਹੜੀ ਹੈ ਉਹ ਬਚਾਅ ਹੋ ਗਿਆ, ਕਿਉਂਕਿ ਮੈਂ ਫੇਰ ਜਸਬੀਰ ਸਿੰਘ ਦਾ ਜ਼ਿਕਰ ਕਰ ਰਿਹਾ, ਪੁਲਿਸ ਦੇ ਵਿੱਚ ਮੁਲਾਜ਼ਮ ਨੇ, ਉਹਨੇ ਝਪਟ ਮਾਰ ਲਿਆ, ਉਹਨੇ ਬਹਾਦਰੀ ਦਿਖਾਈ, ਬਹਾਦਰੀ ਦਿਖਾ ਕੇ ਜਿਹੜਾ ਨਰਾਇਣ ਸਿੰਘ ਜੌੜਾ ਸੀਗਾ, ਨਰਾਇਣ ਸਿੰਘ ਚੌੜਾ, ਉਹਨੂੰ ਫੜ ਲਿਆ, ਉਹ ਤੋਂ ਹਥਿਆਰ ਵੀ ਖੋਹ ਲਿਆ।
ਨਿਸ਼ਾਨਾ ਖੁੰਝ ਗਿਆ,
ਬਹੁਤ ਸਾਵਧਾਨੀ, ਚੌਕਸੀ, ਚੁਕੰਨਾ, ਬਰੇਵਰੀ, ਬਹਾਦਰੀ, ਕੁਝ ਵੀ ਕਹੀਏ।
ਪਰ ਗੋਲੀ ਚੱਲੀ, ਗੋਲੀ ਚੱਲੀ, ਮਾਰਬਲ ਦੇ ਜ਼ਰੂਰ ਲੱਗੀ ਉਹ।
ਹਾਂ, ਗੋਲੀ ਚੱਲੀ, ਬਿਲਕੁਲ ਗੋਲੀ ਵੀ ਜ਼ਰੂਰ ਚੱਲ ਗਈ, ਕਿਉਂਕਿ ਜਿਹੜਾ ਉਹ ਸ਼ਖਸ ਸੀਗਾ, ਤਾਂ ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਕਿਹੜਾ ਵੈਪਨ ਸੀਗਾ, ਪਰ Bikram Majithia ਕਹਿੰਦੇ ਨੇ ਕਿ ਸੈਮੀ ਆਟੋਮੈਟਿਕ ਸੀਗਾ 9 mm ਦਾ, ਆਮ ਕਰਕੇ ਉਹਦਾ ਲਾਇਸੈਂਸ ਵੀ ਨਹੀਂ ਮਿਲਦਾ। ਉਹ ਹੁਣ ਪੁਲਿਸ ਦੱਸੇਗੀ ਕਿ ਕਿਹੜਾ ਵੈਪਨ ਹੈ, ਕਿਉਂਕਿ ਪੁਲਿਸ ਦੀ ਕਸਟਡੀ ਦੇ ਵਿੱਚ ਹੈ ਨਰਾਇਣ ਸਿੰਘ ਚੌੜਾ। ਜਿਹੜਾ ਵੈਪਨ ਹੈ ਉਹ ਵੀ ਪੁਲਿਸ ਦੇ ਵੱਲੋਂ ਜ਼ਬਤ ਕਰ ਲਿਆ ਗਿਆ। ਉਹ ਵੀ ਹਾਲੇ ਪਤਾ ਨਹੀਂ ਕਿ ਉਹ ਲਾਇਸੈਂਸੀ ਸੀ ਜਾਂ ਉਹ ਜਿਹੜਾ ਗੈਰ ਕਾਨੂੰਨੀ ਸੀ, ਕਿਉਂਕਿ ਜੇ ਕਿਸੇ ਸ਼ਖਸ ਤੇ ਇੰਨੇ ਮਾਮਲੇ ਦਰਜ ਨੇ ਫਿਰ ਉਹਨੂੰ ਵੈਪਨ ਕਿਵੇਂ ਦਿੱਤਾ ਜਾ ਸਕਦਾ? ਤੇ ਇਹ ਸਾਰੇ ਸਵਾਲ ਨੇ ਜਿਹੜੇ ਜਾਂਚ ਤੋਂ ਬਾਅਦ ਹੁਣ ਪੁਲਿਸ ਜਦੋਂ ਪ੍ਰੈਸ ਕਾਨਫਰੰਸ ਕਰੇਗੀ, ਬਰੀਫਿੰਗ ਕਰੇਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਬਹੁਤ ਵੱਡੇ ਸਵਾਲ ਨੇ, ਕਿਉਂਕਿ ਖਾੜਕੂਵਾਦ ਦੇ ਦੌਰ ਤੋਂ ਬਾਅਦ ਅਜਿਹਾ ਅਟੈਕ ਪਹਿਲੀ ਵਾਰੀ ਹੋਇਆ।
ਅੱਛਾ, ਅੱਜ ਮਜੀਠੀਆ ਵੀ ਪ੍ਰੈਸ ਵਾਰਤਾ ਕਰ ਰਹੇ ਸੀ, ਜਿਨ੍ਹਾਂ ਨੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਉਹਨਾਂ ਤਸਵੀਰਾਂ ਦੇ ਵਿੱਚ ਇਹ ਦੱਸ ਰਿਹਾ ਕਿ 3 ਤਰੀਕ ਨੂੰ ਵੀ ਨਰਾਇਣ ਸਿੰਘ ਚੌੜਾ ਨੇ ਜਿਹੜੇ ਉਹ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੀ ਔਰ ਮੌਕੇ ਦੀ ਤਲਾਸ਼ ਦੇ ਵਿੱਚ ਸੀ। ਜੇਕਰ ਸਰਕਾਰੀ ਏਜੰਸੀਆਂ ਨੂੰ ਜਾਂ ਸਰਕਾਰ ਦੇ ਪੁਲਿਸ ਮੁਲਾਜ਼ਮਾਂ ਨੂੰ ਇਹ ਚੀਜ਼ ਦਾ ਪਤਾ ਸੀ ਤਾਂ ਕਿਉਂ ਨਹੀਂ ਉਸ ਤੇ ਨਿਗਰਾਨੀ ਕੀਤੀ ਗਈ? ਕਿਤੇ ਨਾ ਕਿਤੇ ਸਵਾਲ ਪੁਲਿਸ ਤੇ ਵੀ ਖੜੇ ਹੁੰਦੇ ਨੇ।
ਹਾਂ ਬਿਲਕੁਲ, ਅਕਾਲੀ ਦਲ ਦੇ ਆਗੂ ਜਿਹੜੇ ਨੇ ਉਹ ਸਵਾਲ ਖੜੇ ਕਰ ਰਹੇ ਨੇ, ਬਣਦਾ ਵੀ ਹੈ ਕਿਉਂਕਿ ਸੁਖਬੀਰ ਸਿੰਘ ਬਾਦਲ ਡਿਪਟੀ CM ਰਹਿ ਚੁੱਕੇ ਨੇ, ਅਕਾਲੀ ਦਲ ਦੇ ਹੁਣ ਵੀ ਪ੍ਰਧਾਨ ਨੇ, ਹਾਲੇ ਅਸਤੀਫਾ ਪ੍ਰਵਾਨ ਨਹੀਂ ਹੋਇਆ। ਤੇ ਬਾਦਲ ਫੈਮਿਲੀ ਜਿਹੜੀ ਪੰਜਾਬ ਦੇ ਉੱਤੇ ਕਹਿ ਲਈਏ ਕਿ ਚਾਹੇ ਉਹਨਾਂ ਦੇ ਆਪਣਾ ਪਰਿਵਾਰ ਹੈ, Bikram Majithia ਨੇ, ਆਦੇਸ਼ ਪ੍ਰਤਾਪ ਕੈਰੋਂ ਨੇ, ਹਰਸਿਮਰਤ ਕੌਰ ਬਾਦਲ ਖੁਦ ਸਾਂਸਦ ਨੇ, ਤਾਂ ਅਕਾਲੀ ਦਲ ਦੇ ਵਿੱਚ ਵੱਡਾ ਦਬਦਬਾ ਕਿਹਾ ਜਾ ਸਕਦਾ ਬਾਦਲ ਪਰਿਵਾਰ ਦਾ। ਹੁਣ ਤਾਂ ਅਕਾਲੀ ਦਲ ਬਾਦਲ ਹੀ ਕਹਿਣ ਲੱਗੇ ਸੀਗੇ ਬਾਅਦ ਦੇ ਵਿੱਚ ਤਾਂ। ਸੋ ਉਸ ਫੈਮਿਲੀ ਦੇ ਉੱਤੇ ਤੇ ਉਸ ਆਗੂ ਦੇ ਉੱਤੇ ਅਟੈਕ ਹੋ ਜਾਣਾ ਤਾਂ ਸਵਾਲ ਤਾਂ ਉੱਠਦੇ ਨੇ। ਪਰ ਹੁਣ ਇਸ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਕਿ ਜਿਹੜਾ ਇਹ ਸ਼ਖਸ ਹੈ, ਜਿਵੇਂ ਤੁਸੀਂ ਵੀ ਦੱਸ ਰਹੇ ਹੋ ਕਿ ਉਹ CCTV ਉੱਥੇ ਥਾਂ ਥਾਂ ਲੱਗੇ ਨੇ, 3 ਤਰੀਕ ਨੂੰ ਵੀ ਉੱਥੇ ਘੁੰਮਦਾ ਏ, ਤੇ ਅੱਜ ਵੀ ਜਦੋਂ ਤੁਸੀਂ ਦੇਖੋ ਕਿ 9:28 ਤੇ ਇਹ ਹਮਲਾ ਹੋਇਆ ਤਾਂ ਉਦੋਂ News18 Punjab ਤੇ ਵੀ ਅਸੀਂ ਲਾਈਵ ਕਰ ਰਹੇ ਸੀ, ਉਸ ਦਾ ਲਾਈਵ ਚੱਲ ਰਿਹਾ ਸੀ, ਸਾਡੇ ਜਿਹੜੇ ਪੱਤਰਕਾਰ ਨੇ ਰਾਜੀਵ ਸ਼ਰਮਾ ਉਹ ਲਾਈਵ ਦੇ ਰਹੇ ਸੀਗੇ, ਤਾਂ ਅਚਾਨਕ ਲਾਈਵ ਦੇ ਦੌਰਾਨ ਹੀ ਇਹ ਗੋਲੀ ਚੱਲ ਗਈ ਤੇ ਗੋਲੀ ਚੱਲੀ ਫਿਰ ਉਦੋਂ ਉਸ ਦੌਰਾਨ ਤਾਂ ਪਤਾ ਹੀ ਨਹੀਂ ਲੱਗਿਆ ਇੱਕਦਮ ਕਿ ਇਹ ਵਾਕਈ ਗੋਲੀ ਚੱਲ ਗਈ। ਤਾਂ ਉਹ ਚਲੋ ਖੈਰ 9:28 ਤੇ ਗੋਲੀ ਚੱਲਦੀ ਹੈ ਤੇ ਉਹ ਸ਼ਖਸ ਜਿਹੜਾ ਇਹ 9 ਵੱਜ ਕੇ ਪਹਿਲਾਂ 11 ਮਿੰਟ ਤੇ CCTV ਦੇ ਵਿੱਚ ਹੁੰਦਾ, ਫਿਰ ਉਹ ਅੰਦਰ ਐਂਟਰ ਕਰਦਾ 9:13 ਤੇ, ਫਿਰ ਉਹ ਲੰਗਰ ਹਾਲ ਪਾਸੇ ਵਾਲੇ ਪਾਸੇ ਨੂੰ ਘੁੰਮ ਕੇ ਵਾਪਸ ਜਿਹੜਾ ਡਿਊਟੀ ਦੇ ਅੱਗੇ ਆ ਜਾਂਦਾ। ਜਾਂ ਤਾਂ ਉਹ ਪੁਲਿਸ ਵਾਲਿਆਂ ਨੂੰ ਝਕਾਨੀ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਪੁਲਿਸ ਵਾਲੇ ਵੀ ਨਜ਼ਰ ਇਸ ਗੱਲ ਤੇ ਰੱਖ ਰਹੇ ਸੀਗੇ ਕਿ ਕੋਈ ਜਿਹੜਾ ਸ਼ੱਕੀ ਗਤੀਵਿਧੀ ਕਰਦਾ ਏ ਤਾਂ ਉਹ ਜੇਕਰ ਦਿਖੇ ਤਾਂ ਉਹ ਉਸ ਨੂੰ ਕਾਬੂ ਕਰ ਲੈਣਗੇ। ਪਰ ਕਿਉਂਕਿ ਉਹ ਅੰਦਰ ਚਲਾ ਗਿਆ, ਫਿਰ ਉਹ ਵਾਪਸ ਆ ਗਿਆ, ਉਹ ਸ਼ਾਇਦ ਝਕਾਨੀ ਦੇਣ ਦੇ ਵਿੱਚ ਸਫਲ ਹੋ ਗਿਆ। ਉਹ ਵਾਪਸ ਆ ਜਾਂਦਾ ਤੇ ਪਹਿਲਾਂ 3 ਤਰੀਕ ਨੂੰ ਵੀ ਆਉਂਦਾ, ਫਿਰ 4 ਤਰੀਕ ਨੂੰ ਵੀ ਜਿਵੇਂ ਅੱਜ ਉਸਨੇ ਅਟੈਕ ਕੀਤਾ, ਕਿਉਂਕਿ 2 ਤਰੀਕ ਨੂੰ ਸਭ ਨੂੰ ਪਤਾ ਲੱਗ ਗਿਆ ਸੀਗਾ ਕਿ ਜਿਹੜੀ ਪੰਜ ਸਿੰਘ ਸਾਹਿਬਾਨ ਨੇ ਸੇਵਾ ਲਾਈ ਹੈ ਉਹਦੇ ਵਿੱਚ ਡਿਊਟੀ ਦੇ ਬਾਹਰ ਬੈਠਣਾ। ਡਿਊਟੀ ਦੇ ਜਦੋਂ ਬਾਹਰ ਬੈਠਣਗੇ, ਸੁਖਬੀਰ ਬਾਦਲ ਇੱਕ ਪਾਸੇ ਢੀਂਡਸਾ ਬੈਠੇ ਸੀ, ਦੂਜੇ ਪਾਸੇ ਸੁਖਬੀਰ ਬਾਦਲ ਬੈਠੇ ਸੀ। ਹਾਲਾਂਕਿ ਨਰਿੰਦਰ, ਸੁਖਬੀਰ ਬਾਦਲ ਨੂੰ Z security provide ਹੈ, 40 ਦੇ ਕਰੀਬ ਪੁਲਿਸ ਮੁਲਾਜ਼ਮ ਉਹਨਾਂ ਦੀ ਸੁਰੱਖਿਆ ਦੇ ਵਿੱਚ ਹੁੰਦੇ ਨੇ। ਪਰ ਕਿਉਂਕਿ ਹੁਣ ਦਰਬਾਰ ਸਾਹਿਬ ਸੀਗਾ, ਹਰਮੰਦਰ ਸਾਹਿਬ ਸੀਗਾ, ਸਭ ਤੋਂ ਪਵਿੱਤਰ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ, ਤੇ ਇਸ ਤਰ੍ਹਾਂ ਉੱਥੇ ਬਹੁਤ ਜ਼ਿਆਦਾ ਸਿਕਿਉਰਿਟੀ ਨੂੰ ਲੈ ਕੇ ਖੜਨਾ, ਉਹ ਵੀ ਫਿਰ ਖੁਦ ਲੀਡਰ ਨੂੰ ਵੀ ਕਈ ਵਾਰੀ ਚੰਗਾ ਨਹੀਂ ਲੱਗਦਾ ਹੈਗਾ ਸੰਗਤ ਦੇ ਵਿੱਚ ਜਦੋਂ ਜਾਂਦੇ ਨੇ।
ਖਾਸ ਕਰਕੇ ਜਦੋਂ ਉੱਥੇ ਬਹੁਤ ਸਾਰੇ ਸ਼ਰਧਾਲੂ ਆਉਂਦੇ ਨੇ, ਇਕੱਲੇ ਇਕੱਲੇ ਦੀ ਤਲਾਸ਼ੀ ਵੀ ਉੱਥੇ ਨਹੀਂ ਲਿਜਾਈ ਜਾ ਸਕਦੀ ਔਰ ਚੈੱਕ ਵੀ ਨਹੀਂ ਕੀਤਾ ਜਾ ਸਕਦਾ।
ਬਿਲਕੁਲ ਬਿਲਕੁਲ, ਨਾ ਤਾਂ ਤਲਾਸ਼ੀ ਲਈ ਜਾ ਸਕਦੀ ਹੈ, ਸਿਰਫ ਇੱਕ ਨਜ਼ਰ ਹੀ ਹੈ। ਹਾਲਾਂਕਿ CISF ਦੇ ਜਵਾਨ ਵੀ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਰਹਿੰਦੇ ਨੇ ਤੇ ਟਾਸਕ ਫੋਰਸ ਵੀ ਉੱਥੇ ਸੀ। ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਸਿਵਲ ਵਰਦੀ ਦੇ ਵਿੱਚ ਸੀ, ਜਿਹੜੇ ਗੁਰਪ੍ਰੀਤ ਸਿੰਘ ਭੁੱਲਰ ਨੇ ਪੁਲਿਸ ਕਮਿਸ਼ਨਰ ਨੇ ਅੰਮ੍ਰਿਤਸਰ ਦੇ, ਇਹਦੇ ਨਾਲ ਹੀ ਜਿਹੜੇ ਅਰਪਿਤ ਸ਼ੁਕਲਾ ਨੇ ਸਪੈਸ਼ਲ DG ਨੇ, ਉਹਨਾਂ ਨੇ ਵੀ ਦੱਸਿਆ ਕਿ 175 ਪੰਜਾਬ ਪੁਲਿਸ ਦੇ ਜਵਾਨ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਿਵਲ ਕੱਪੜਿਆਂ ਦੇ ਵਿੱਚ, ਸਿਵਲ ਵਰਦੀ ਦੇ ਵਿੱਚ ਤੈਨਾਤ ਸੀ, ਕਿਉਂਕਿ ਵਰਦੀ ਪਾ ਕੇ ਅੰਦਰ ਨਹੀਂ ਜਾਇਆ ਜਾ ਸਕਦਾ ਹੈਗਾ।
ਅੱਛਾ, ਇਹਨਾਂ ਤਸਵੀਰਾਂ ਨੂੰ ਦੇਖ ਕੇ ਇੰਜ ਲੱਗ ਰਿਹਾ ਕਿ ਨਰਾਇਣ ਸਿੰਘ ਜੋ ਚੌੜਾ ਉਹ ਸਿਰਫ ਸੁਖਬੀਰ ਬਾਦਲ ਨੂੰ ਹੀ ਮਾਰਨ ਆਇਆ ਸੀ, ਕਿਉਂਕਿ ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਬੈਠੇ ਹੋਏ ਸੀ, ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਹਮਲਾ ਨਹੀਂ ਕੀਤਾ ਗਿਆ, ਸਿਰਫ ਉਹਨਾਂ ਦਾ ਟਾਰਗੇਟ ਸੀ ਸੁਖਬੀਰ ਸਿੰਘ ਬਾਦਲ। ਅਜਿਹਾ ਕਿਉਂ?
ਦੇਖੋ, ਸੁਖਬੀਰ ਸਿੰਘ ਬਾਦਲ ਨੂੰ ਅਟੈਕ ਕਰਨਾ ਚਾਹੁੰਦਾ ਸੀ। ਹਾਲਾਂਕਿ ਇਹ ਤਾਂ ਹੁਣ ਨਰਾਇਣ ਸਿੰਘ ਚੌੜਾ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰੇਗੀ ਉਹੀ ਦੱਸ ਸਕਦਾ, ਪਰ ਉਹਦਾ ਬੈਕਗਰਾਉਂਡ ਜਿਹੜੀ ਮੈਂ ਦੱਸ ਦਵਾਂ, ਉਹ 1990 ਦੇ ਵਿੱਚ ਪਹਿਲਾ ਪਰਚਾ ਹੁੰਦਾ ਉਸ 'ਤੇ, ਤੇ ਉਸ 'ਤੇ ਵੀ ਇਲਜ਼ਾਮ ਨੇ ਕਿ ਉਹ ਪਾਕਿਸਤਾਨ ਤੋਂ ਭਾਰਤ ਦੇ ਵਿੱਚ ਹਥਿਆਰਾਂ ਦੀ ਜੋ ਹੈ ਗੈਰ ਕਾਨੂੰਨੀ ਸਪਲਾਈ ਕਰਦਾ ਸੀਗਾ। ਉਸ 'ਤੇ 2013 ਦੇ ਵਿੱਚ ਤਰਨਤਾਰਨ ਦੇ ਜਲਾਲਾਬਾਦ ਤੋਂ ਉਸ ਨੂੰ ਕਾਬੂ ਕੀਤਾ ਗਿਆ। ਉਸ ਤੋਂ ਬਾਅਦ ਉਸ ਦੇ ਨਾਲ ਦੇ ਸਾਥੀ ਵੀ ਫੜੇ ਗਏ, ਕੁਰਾਲੀ ਕੋਲੋਂ ਵੀ ਕੁਝ ਗੋਲੀ ਸਿੱਕਾ ਜਿਹੜਾ ਅਸਲਾ ਬਰਾਮਦ ਹੋਇਆ ਸੀਗਾ, ਤੇ ਉਸ ਤੇ 21 ਦੇ ਵੱਧ ਪਰਚੇ ਨੇ। ਅਰਪਿਤ ਸ਼ੁਕਲਾ ਵੀ ਇਹ ਗੱਲ ਦੱਸਦੇ ਅੱਜ ਨਜ਼ਰ ਆਏ ਨੇ। 21 ਤੋਂ ਵੱਧ ਮਾਮਲੇ ਉਸ ਦੇ ਦਰਜ ਨੇ। ਈਵਨ ਕਿ ਜੋ ਬੁੜੈਲ ਬ੍ਰੇਕ ਕਾਂਡ ਹੋਇਆ, ਬੁੜੈਲ ਜੇਲ੍ਹ ਬ੍ਰੇਕ ਕਾਂਡ ਹੋਇਆ, ਉਸ ਦੇ ਵਿੱਚ ਵੀ ਇਹਨਾਂ ਨੇ ਮਦਦ ਕੀਤੀ ਸੀਗੀ ਤੇ ਇਸ ਕਰਕੇ ਇਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਇਸ ਤੇ ਪਰਚਾ ਵੀ ਹੋਇਆ, ਪਰ ਬਾਅਦ ਦੇ ਵਿੱਚ ਸਬੂਤਾਂ ਦੀ ਘਾਟ ਕਰਕੇ ਉਹ ਪਰਚਾ ਕੈਂਸਲ ਹੋ ਗਿਆ ਜਾਂ ਬਰੀ ਹੋ ਗਿਆ। ਇਸ ਦੇ ਵਿੱਚ ਹੁਣ ਨਰਾਇਣ ਸਿੰਘ ਚੌੜਾ ਕੀ ਆਪਣੇ ਅੰਦਰ ਖੁੰਦਕ ਪਾਲੀ ਬੈਠੇ ਸੀ, ਕੀ ਉਹ ਰੰਜਿਸ਼ ਸੀਗੀ ਉਹਨਾਂ ਦੀ, ਤੇ ਉਹਨਾਂ ਨੇ ਉਹ ਥਾਂ ਹੀ ਕਿਉਂ ਚੁਣਿਆ, ਜਾਂ ਉਹਨਾਂ ਨੂੰ ਲੱਗਿਆ ਕਿ ਇਹ ਸੌਫਟ ਟਾਰਗੇਟ ਹੈ, ਇੱਥੇ ਸੁਖਬੀਰ ਬਾਦਲ ਦੇ ਆਲੇ ਦੁਆਲੇ ਉਹਨਾਂ ਸੁਰੱਖਿਆ ਘੇਰਾ ਨਹੀਂ ਹੋਏਗਾ। ਸੁਖਬੀਰ ਬਾਦਲ ਕਿਉਂਕਿ ਇਸ ਵੇਲੇ ਫ੍ਰੈਕਚਰ ਵੀ ਹੈਗੇ ਨੇ ਤੇ ਉਹ ਬਰਸ਼ਾ ਲੈ ਕੇ ਬੈਠੇ ਹੋਣਗੇ ਤੇ ਉਹ ਕਿਸੇ ਪਾਸੇ ਨੂੰ ਹਿੱਲਣ ਜੁਲਣ ਦੀ ਸਥਿਤੀ ਦੇ ਵਿੱਚ ਵੀ ਨਹੀਂ ਹੋਣਗੇ, ਤਾਂ ਇਸ ਢੰਗ ਦੇ ਨਾਲ ਕਈ ਚੀਜ਼ਾਂ ਸੀਗੀਆਂ ਤੇ ਉਹ ਟਾਰਗੇਟ ਕਿਉਂ ਕਰਨਾ ਚਾਹੁੰਦਾ ਸੀ। ਹਾਲਾਂਕਿ ਉਹ ਖਾੜਕੂਬਾਦ ਦੇ ਦਿਨਾਂ ਦੌਰਾਨ ਵੀ ਕਾਫੀ ਐਕਟਿਵ ਰਿਹਾ, ਪਰ ਹੁਣ ਕਿਉਂਕਿ ਉਹ 2018 ਤੋਂ ਬਾਅਦ ਜੇਲ੍ਹ 'ਚ ਆਇਆ ਸੀ, 5 ਸਾਲ ਉਹਨੇ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਵੀ ਰਿਹਾ, 2018 'ਚ ਉਹ ਜੇਲ੍ਹ ਤੋਂ ਬਾਹਰ ਆਇਆ, ਹੁਣ 2024 ਚੱਲਦਾ, 6 ਸਾਲ ਤਾਂ ਉਹਨੂੰ ਜੇਲ੍ਹ ਤੋਂ ਬਾਹਰ ਨੂੰ ਆਏ ਨੂੰ ਵੀ ਹੋ ਗਏ, ਪਰ ਉਹਦੇ ਅੰਦਰ ਕੋਈ ਨਾ ਕੋਈ ਜਿਹੜੀ ਗੱਲ ਚੱਲ ਰਹੀ ਸੀਗੀ ਉਸੇ ਨੂੰ ਲੈ ਕੇ ਹੀ ਸ਼ਾਇਦ ਉਹ ਇੱਥੇ ਆਇਆ ਸੀ।
ਖੁੰਦਕ ਸੀ ਉਹ।
ਪਰ ਉਹਨੇ ਇਸ ਗੱਲ ਦੀ ਨਿਖੇਧੀ ਹੋ ਰਹੀ ਹੈ ਕਿ ਗਲਤ ਜਗ੍ਹਾ ਸ਼੍ਰੀ ਦਰਬਾਰ ਸਾਹਿਬ ਨੂੰ ਚੁਣਿਆ।
ਮੈਂ ਇਹੀ ਸਵਾਲ ਤੇ ਆ ਰਿਹਾ ਸੀ ਕਿ ਜੇ ਕੋਈ ਹੋਰ ਧਰਮ ਦਾ ਹੁੰਦਾ ਉਸ ਬਾਰੇ ਕਹਿਣਾ ਸ਼ਾਇਦ ਇਹ ਚੀਜ਼ ਦਾ ਜ਼ਿਕਰ ਨਾ ਹੁੰਦਾ, ਪਰ ਇੱਕ ਸਿੱਖ ਦੇ ਵੱਲੋਂ ਉੱਥੇ ਆ ਕੇ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦੇਣਾ, ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ।
ਬਿਲਕੁਲ ਸਵਾਲ ਤਾਂ ਨੇ। ਦੇਖੋ, ਸ਼੍ਰੀ ਦਰਬਾਰ ਸਾਹਿਬ ਜਿੱਥੇ ਹਰ ਇੱਕ ਨਾਨਕ ਨਾਮ ਲੇਵਾ ਸਿੱਖ ਦਾ ਸਿਰ ਝੁਕਦਾ ਹੈ, ਚਾਹੇ ਉਹ ਕਿਸੇ ਵੀ ਧਰਮ ਦਾ ਵਿਅਕਤੀ ਹੋਵੇ, ਉੱਥੇ ਜਾ ਕੇ ਸਿਰ ਝੁਕਾਉਂਦਾ ਹੈ। ਸ਼੍ਰੀ ਦਰਬਾਰ ਸਾਹਿਬ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ, ਮਤਲਬ ਕੋਈ ਉਹਦੇ ਉਸ ਨੂੰ ਸਭ ਤੋਂ ਮਤਲਬ ਮੱਕਾ ਜੇਕਰ ਮੁਸਲਿਮ ਭਾਈਚਾਰੇ ਦੇ ਵਿੱਚ ਹੈ ਤਾਂ ਸਿੱਖਾਂ ਦਾ ਮੱਕਾ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਹੈ, ਸਭ ਤੋਂ ਪਵਿੱਤਰ ਸਥਾਨ, ਤੇ ਉਸ ਸਥਾਨ ਤੇ ਜਾ ਕੇ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣਾ। ਇਸੇ ਕਰਕੇ ਕਿਸੇ ਨੇ ਵੀ, ਜਿਹੜੇ ਸਿੱਖ ਰੈਡੀਕਲਸ ਵੀ ਨੇ, ਜਿਹੜੇ ਗਰਮ ਖਿਆਲੀ ਵੀ ਨੇ, ਭਾਵੇਂ ਉਹ ਲੱਖ ਵਿਰੋਧੀ ਹੋਣ ਸੁਖਬੀਰ ਬਾਦਲ ਦੇ, ਭਾਵੇਂ ਉਹ ਜਿਹੜੇ ਉਸ ਵੇਲੇ ਦੇ ਖਾੜਕੂਆਂ ਦੇ ਵਾਲੇ ਪਾਸੇ ਝੁਕਾਓ ਵੀ ਰੱਖਦੇ ਹੋਣ, ਉਹਨਾਂ ਦੀ ਆਈਡੀਓਲੋਜੀ ਨੂੰ ਵੀ ਮੰਨਦੇ ਹੋਣ, ਖਾਲਿਸਤਾਨ ਸਮਰਥਕ ਵੀ ਹੋਣ, ਪਰ ਅੱਜ ਸੋਸ਼ਲ ਮੀਡੀਆ ਤੇ, ਟਵਿੱਟਰ ਤੇ, ਫੇਸਬੁੱਕ ਤੇ ਕੋਈ ਇੱਕ ਪੋਸਟ ਵੀ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਨਹੀਂ ਦਿਖੀ ਹੈਗੀ, ਕਿਉਂਕਿ ਉਹਦਾ ਕਾਰਜ ਹੀ ਗਲਤ ਹੈ। ਇੱਕ ਤਾਂ ਗੋਲੀ ਚਲਾਉਣਾ ਤਾਂ ਇੱਕ ਗਲਤ ਹੀ ਗਲਤ ਹੈ ਕਾਨੂੰਨਨ ਤੌਰ ਤੇ ਵੀ, ਪਰ ਦਰਬਾਰ ਸਾਹਿਬ ਦੇ ਉਸ ਪਰਿਸਰ ਦੇ ਨੇੜੇ ਜਾ ਕੇ, ਉੱਥੇ ਜਾ ਕੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੇਵਾ ਲਾਈ ਹੋਵੇ।
ਇੱਕ ਚੀਜ਼ ਹੋਰ ਵੀ, ਗੋਲੀ ਕਿਸੇ ਦੇ ਵੀ ਲੱਗ ਸਕਦੀ ਸੀ, ਹਾਲਾਂਕਿ ਨਿਸ਼ਾਨਾ ਖੁੰਝ ਗਿਆ, ਗੋਲੀ ਕਿਸੇ ਦੇ ਵੀ ਲੱਗ ਸਕਦੀ ਹੋਰ।
ਬਿਲਕੁਲ। ਉੱਥੇ ਬੱਚੇ ਸੀ ਨਰਿੰਦਰ, ਉੱਥੇ ਇੱਕ ਸ਼ਖਸ, ਜਦੋਂ ਤੁਸੀਂ CCTV ਦੇਖੋਗੇ, ਇੱਕ ਔਰਤ ਬਿਲਕੁਲ ਨੇੜੇ ਖੜੀ ਹੈ।
ਬਿਲਕੁਲ,
ਦੇਖੋ, ਲੱਖਾਂ ਦੀ ਗਿਣਤੀ 'ਚ ਸੰਗਤ ਆਉਂਦੀ ਹੈ, ਡਿਉੜੀ ਦੇ ਰਾਹੀਂ ਐਂਟਰੀ ਹੁੰਦੀ ਹੈ। ਉੱਥੇ ਜਿਹੜੀ ਆਪਾਂ ਜਿਸ ਥਾਂ ਤੇ ਜਿਹੜੀ ਚਰਨ ਗੰਗਾ ਵੀ ਕਹਿ ਦਿੰਦੇ ਆ, ਜਿਸ ਥਾਂ ਤੇ ਜਿਹੜੇ ਪੈਰ ਧੋ ਕੇ ਅੰਦਰ ਜਾਂਦੇ ਆ ਡਿਉੜੀ ਤੋਂ, ਉਸ ਥਾਂ ਤੇ ਇਹ ਸ਼ਖਸ ਵੀ ਅੰਦਰ ਜਾ ਰਿਹਾ ਸੀ, ਹੋਰ ਸੰਗਤ ਵੀ ਅੰਦਰ ਜਾ ਰਹੀ ਸੀ, ਇੱਕ ਔਰਤ ਉੱਥੋਂ ਅੰਦਰ ਨਿਕਲ ਰਹੀ ਸੀ ਉਸ ਵੇਲੇ, ਇੱਕ ਸ਼ਖਸ ਜਿਹੜਾ ਇਹ ਬੱਚੇ ਨੂੰ ਗੋਦ ਦੇ ਵਿੱਚ ਚੁੱਕ ਕੇ ਜਾ ਰਿਹਾ ਸੀਗਾ, ਸਾਹਮਣੇ ਤੋਂ ਵੀ ਕੋਈ ਸੰਗਤ ਬਾਹਰ ਆ ਰਹੀ ਸੀਗੀ। ਤਾਂ ਉੱਥੇ ਹਾਲਾਂਕਿ ਉੱਥੇ ਕਈ ਸੇਵਾਦਾਰ ਵੀ ਸੀਗੇ, ਟਾਸਕ ਫੋਰਸ ਵੀ ਸੀਗੀ, ਉਹ ਵੀ ਜਿਹੜੀ ਇਸ ਸ਼ਖਸ ਨੂੰ ਥੋੜ੍ਹਾ ਜਿਹਾ ਕਹਿ ਰਹੀ ਹੈ ਕਿ ਅੰਦਰ ਜਾਣ ਨੂੰ, ਮਤਲਬ ਸੁਖਬੀਰ ਬਾਦਲ, ਕਿਉਂਕਿ ਜੇ ਤੁਸੀਂ ਅੰਦਰ ਵਾਲੇ ਪਾਸੇ ਦੇਖੋ ਖੱਬੇ ਪਾਸੇ ਬੈਠੇ ਨੇ ਡਿਉੜੀ ਦੇ, ਸਾਹਮਣੇ ਵਾਲੇ ਪਾਸੇ ਦੇਖੋ ਤੁਹਾਨੂੰ ਸੱਜੇ ਪਾਸੇ ਲੱਗਣਗੇ। ਤਾਂ ਉਹ ਜਦੋਂ ਅੰਦਰ ਜਾ ਰਿਹਾ ਸੀਗਾ, ਉਹ ਬਿਲਕੁਲ ਸੁਖਬੀਰ ਬਾਦਲ ਸਿੱਧਾ ਹੋ ਕੇ ਜਾ ਰਿਹਾ ਸੀ, ਤਾਂ ਜਿਹੜਾ ਅੱਗੇ ਸੇਵਾਦਾਰ ਹੈ ਉਹ ਉਹਨੂੰ ਇਸ਼ਾਰਾ ਵੀ ਕਰਦਾ ਕਿ ਇੱਧਰ ਲੰਘੋ, ਇੱਧਰ ਦੀ ਚਲੇ ਜਾਓ।
ਇੱਧਰ ਦੀ ਲੰਘੋ ਤੁਸੀਂ।
ਪਰ ਕਿਉਂਕਿ ਉਹਦਾ ਟਾਰਗੇਟ ਸੀ, ਉਹ ਡੱਬ ਦੇ ਵਿੱਚੋਂ ਪਿਸਤੌਲ ਕੱਢਦਾ ਤੇ ਉਹ ਲੋਡ ਉਹਨੇ ਕੀਤੀ ਹੋਈ ਸੀਗੀ ਤੇ ਤੁਰੰਤ ਗੋਲੀ ਜਦੋਂ ਇੱਦਾਂ ਕੱਢਦਾ ਹੀ ਹੈ ਤੇ ਜਦੇ ਜਸਵੀਰ ਸਿੰਘ ਉਹਤੇ ਝਪਟ ਪੈਂਦਾ ਤੇ ਉਹ ਗੋਲੀ ਜਿਹੜੀ ਫਾਇਰ ਆ ਉੱਪਰ ਨੂੰ ਹੋ ਜਾਂਦਾ ਤੇ ਉੱਥੇ ਮਾਰਬਲ ਦੇ ਲੱਗਦੀ ਵੀ ਆ, ਉੱਥੇ ਨਿਸ਼ਾਨ ਵੀ ਪਿਆ। ਪਰ ਇਹ ਬਹੁਤ ਜਿਹੜੀ ਨਿੰਦਾ, ਤਾਂ ਹੀ ਤਾਂ ਜਥੇਦਾਰ ਸਾਹਿਬ ਨੇ, ਗਿਆਨੀ ਹਰਪ੍ਰੀਤ ਸਿੰਘ ਨੇ, ਗਿਆਨੀ ਰਘਬੀਰ ਸਿੰਘ ਨੇ, ਚਾਹੇ ਉਹ ਵਿਰੋਧੀ ਧਿਰ ਦੇ ਆਗੂ ਨੇ ਸੁਨੀਲ ਜਾਖੜ, ਰਵਨੀਤ ਬਿੱਟੂ, ਤਮਾਮ ਆਗੂਆਂ ਨੇ ਨਿੰਦਾ ਕੀਤੀ ਹੈ।
ਅੱਛਾ, ਇੱਕ ਚੀਜ਼ ਦਾ ਹੋਰ ਆਪਾਂ ਜ਼ਿਕਰ ਕਰੀਏ ਕਿ ਇਸ ਪੂਰੇ ਐਪੀਸੋਡ ਦਾ ਜ਼ਿਕਰ ਕਾਂਗਰਸੀ ਲੀਡਰ ਦੇ ਨਾਲ ਜੁੜਦਾ। ਮਜੀਠੀਆ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨਰਾਇਣ ਸਿੰਘ ਚੌੜਾ ਦੇ ਭਰਾ ਦੇ ਕਾਫੀ ਕਰੀਬੀ ਨੇ, ਇਸ ਬਾਰੇ ਦੱਸੋ।
ਦੇਖੋ, ਡਾਕਟਰ Daljit ਸਿੰਘ ਚੀਮਾ ਨੇ ਵੀ ਇਹ ਇਲਜ਼ਾਮ ਲਾਏ ਕਿ ਜਿਹੜਾ ਨਰਾਇਣ ਸਿੰਘ ਹੈ, ਇਹਦਾ ਇੱਕ ਭਰਾ ਹੈ ਨਰਿੰਦਰ ਸਿੰਘ। ਨਰਿੰਦਰ ਸਿੰਘ ਬਲਾਕ ਸੰਮਤੀ ਦਾ ਚੇਅਰਮੈਨ ਵੀ ਰਿਹਾ। 2018 ਦੇ ਵਿੱਚ ਉਹਨੂੰ ਚੇਅਰਮੈਨ ਬਣਾਇਆ ਗਿਆ ਬਲਾਕ ਸੰਮਤੀ ਦਾ। ਇੱਕ ਤਸਵੀਰ ਵੀ Bikram Majithia ਨੇ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਜਦੋਂ ਚਾਰਜ ਲੈਂਦੇ ਆ ਨਾ, ਉਦੋਂ ਫਿਰ ਬਿਠਾਇਆ ਜਾਂਦਾ ਹੈ। ਉਦੋਂ ਨਰਿੰਦਰ ਸਿੰਘ ਨੂੰ ਜੋ ਨਰਾਇਣ ਸਿੰਘ ਚੌੜਾ ਦਾ ਭਰਾ ਹੈ, ਬਲਾਕ ਸੰਮਤੀ ਦਾ ਚੇਅਰਮੈਨ, ਤਾਜਪੋਸ਼ੀ ਕਹਿ ਦਿੰਦੇ ਜਿਹਨੂੰ, ਉੱਥੇ ਸੁਖਜਿੰਦਰ ਰੰਧਾਵਾ ਕਰਾ ਰਹੇ ਨੇ ਤੇ ਉਹ ਕਾਫੀ ਲੰਮਾ ਸਮਾਂ ਸਰਪੰਚ ਵੀ ਰਿਹਾ ਪਿੰਡ ਦਾ। ਡੇਰਾ ਬਾਬਾ ਨਾਨਕ ਕਿਉਂਕਿ ਸੁਖਜਿੰਦਰ ਰੰਧਾਵਾ ਦਾ ਹਲਕਾ ਹੈ, ਉੱਥੋਂ MLA ਰਹੇ ਨੇ ਸੁਖਜਿੰਦਰ ਰੰਧਾਵਾ। ਤੇ Bikram Majithia ਤੇ ਇਸ ਤੱਕ ਕਹਿੰਦੇ ਨੇ ਕਿ ਉਹਨਾਂ ਦੇ ਜਦੋਂ ਕਾਂਗਰਸ ਸਰਕਾਰ ਆਉਂਦੀ ਹੈ ਉਦੋਂ ਹੀ ਪਰਚੇ ਕੈਂਸਲ ਹੁੰਦੇ ਨੇ, ਕਿਉਂਕਿ ਪਰਚੇ ਬਹੁਤ ਸੀਗੇ, ਇਸੇ ਕਰਕੇ ਜੇਲ੍ਹ ਤੋਂ ਬਾਹਰ 2018 ਦੇ ਵਿੱਚ ਆਇਆ, ਉਦੋਂ ਵੀ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ।
ਇੱਕ ਚੀਜ਼ ਦਾ ਹੋਰ ਵੀ ਉਹਨਾਂ ਨੇ ਜ਼ਿਕਰ ਕੀਤਾ, ਇੱਕ ਚੀਜ਼ ਦਾ ਹੋਰ ਵੀ ਜ਼ਿਕਰ ਕੀਤਾ ਕਿ ਜੇਕਰ ਕ੍ਰਿਮੀਨਲ ਬੰਦਾ ਜਿਸ ਤੇ ਬਹੁਤ ਸਾਰੇ ਪਰਚੇ ਦਰਜ ਨੇ, ਸ਼ਰੇਆਮ ਘੁੰਮ ਰਿਹਾ, ਦਰਬਾਰ ਸਾਹਿਬ ਦੇ ਵਿੱਚ ਵਾਰ-ਵਾਰ ਆ ਰਿਹਾ, ਮੌਕੇ ਦੀ ਤਲਾਸ਼ ਦੇ ਵਿੱਚ ਆ, ਤਾਂ ਏਜੰਸੀਆਂ, ਪੁਲਿਸ ਉੱਥੇ ਕੀ ਕਰਦੀ ਪਈ ਸੀ?
ਦੇਖੋ, ਇੱਕ ਗੱਲ ਤਾਂ Bikram Majithia ਦਾ ਸਵਾਲ ਜਾਇਜ਼ ਵੀ ਹੈ, ਪਰ ਦੂਜੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਹੈ ਜਾਂ ਸਰਕਾਰ ਹੈ ਜਾਂ ਪੁਲਿਸ ਹੈ, ਉਹਨਾਂ ਦਾ ਇੱਕ ਆਪਣਾ ਦਲੀਲ ਹੈ, ਆਪਣੀ ਤਰਕ ਹੈ। ਉਹ ਕਹਿੰਦੇ ਕਿ ਇੱਕ ਤਾਂ ਅਸੀਂ ਦਰਬਾਰ ਸਾਹਿਬ ਜਦੋਂ ਵੈਪਨ ਲੈ ਕੇ ਆ ਗਿਆ ਬੰਦਾ, ਉੱਥੇ ਤੱਕ ਤਾਂ ਕੋਈ ਤਲਾਸ਼ੀ ਹੀ ਨਹੀਂ ਹੈਗੀ।
ਤੇ ਉਸ ਤੋਂ ਅੱਗੇ ਵੀ ਕੋਈ ਤਲਾਸ਼ੀ ਨਹੀਂ ਹੈਗੀ। ਕੋਈ ਵੀ ਸ਼ਖਸ ਜੇ ਕੋਈ ਲੁਕੋ ਕੇ ਅੰਦਰ ਲੈ ਕੇ ਜਾ ਰਿਹਾ ਚੀਜ਼ ਨੂੰ, ਕਿਉਂਕਿ ਜੇ ਤੁਸੀਂ ਇੱਦਾਂ ਤਲਾਸ਼ੀ ਲੈਂਦੇ ਹੋ ਤਾਂ ਫਿਰ ਸਵਾਲ ਉੱਠਦੇ ਨੇ ਕਿ ਤੁਸੀਂ ਸੰਗਤ ਨੂੰ ਅੰਦਰ ਜਾਣ ਤੋਂ ਰੋਕਦੇ ਹੋ, ਕਿਉਂਕਿ ਉਹ ਜਿਹੜੀ ਜਗ੍ਹਾ ਧਾਰਮਿਕ ਸਥਾਨ ਇਸ ਤਰ੍ਹਾਂ ਦਾ ਹੈ ਕਿ ਉੱਥੇ ਤਲਾਸ਼ੀ ਨਹੀਂ ਲਈ ਜਾ ਸਕਦੀ, ਉੱਥੇ ਕੋਈ ਮੈਟਲ ਡਿਟੈਕਟਰ ਨਹੀਂ ਲਾਏ ਜਾ ਸਕਦੇ। ਫਿਰ ਥੋੜ੍ਹਾ ਜਿਹਾ ਸੰਗਤ ਨੂੰ ਵੀ ਇਸ ਗੱਲੋਂ ਗਿਲਾ ਹੋ ਜਾਂਦਾ ਹੈ ਕਿ ਜੀ ਸੁਖਬੀਰ ਸਿੰਘ ਬਾਦਲ ਨੂੰ ਆਮ ਇੱਕ ਸਿੱਖ ਵਾਂਗ ਵਿਚਰਨਾ ਚਾਹੀਦਾ, ਇੱਥੇ ਸਿਕਿਉਰਿਟੀ ਕਿਉਂ ਹੈ, ਇੱਥੇ ਐਡੇ ਵੱਡੇ ਜਿਹੜੇ ਮਤਲਬ ਇਹ ਤਾਂ ਗੁਰੂ ਦਾ ਘਰ ਹੈ, ਇੱਥੇ ਇਸ ਤਰ੍ਹਾਂ ਦਾ ਤਾਮਝਾਮ ਕਿਉਂ ਹੈਗਾ। ਅਤੇ ਜਿਹੜੀ ਗੱਲ ਸੁਖਜਿੰਦਰ ਰੰਧਾਵਾ ਦੀ ਆਪਾਂ ਕਰ ਰਹੇ ਸੀਗੇ, ਸੁਖਜਿੰਦਰ ਰੰਧਾਵਾ ਦਾ ਵੀ ਸਪਸ਼ਟੀਕਰਨ ਇਸ ਦੇ ਵਿੱਚ ਆਇਆ। ਸੁਖਜਿੰਦਰ ਰੰਧਾਵਾ ਕਹਿੰਦੇ ਕਿ ਉਹ ਤਾਂ 1997 ਦੇ ਵਿੱਚ ਵੀ ਉਹਦਾ ਭਰਾ ਤਾਂ ਸਰਪੰਚ ਸੀਗਾ, ਉਦੋਂ ਤਾਂ ਮੈਂ ਨਹੀਂ ਬਣਾਇਆ, ਉਦੋਂ ਤਾਂ ਅਕਾਲੀ ਦਲ ਦੀ ਸਰਕਾਰ ਸੀਗੀ। ਸੋ ਇਹ ਇਲਜ਼ਾਮਬਾਜ਼ੀਆਂ ਨੇ, ਪਰ ਇੰਨਾ ਜ਼ਰੂਰ ਹੈ ਕਿ ਜਿਹੜੇ ਜੋ ਇਹ ਨਰਾਇਣ ਸਿੰਘ ਚੌੜਾ ਹੈ, ਇਹਦਾ ਭਰਾ ਨਰਿੰਦਰ ਸਿੰਘ ਚੌੜਾ ਜਿਹੜਾ ਏ ਉਹ ਜ਼ਰੂਰ ਐਕਟਿਵ ਪੋਲੀਟਿਕਸ ਦੇ ਵਿੱਚ ਹੈਗਾ ਅਤੇ ਕਾਂਗਰਸ ਦੇ ਵੇਲੇ ਉਹ ਬਲਾਕ ਸੰਮਤੀ ਦਾ ਚੇਅਰਮੈਨ ਰਿਹਾ ਅਤੇ ਸੁਖਜਿੰਦਰ ਰੰਧਾਵਾ ਉਹਦੀ ਤਾਜਪੋਸ਼ੀ ਵੀ ਕਰਦੇ ਨਜ਼ਰ ਆਏ। ਹੁਣ ਇਹ ਸਾਰੀਆਂ ਇਲਜ਼ਾਮਬਾਜ਼ੀਆਂ ਨੇ ਇੱਕ ਦੂਜੇ 'ਤੇ ਕਿ ਉਹ ਕਰੀਬੀ ਸੀ, ਪਰ ਸੁਖਜਿੰਦਰ ਰੰਧਾਵਾ ਕਹਿੰਦੇ ਨੇ ਕਿ ਉਹਨਾਂ ਦਾ ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਨੇੜਤਾ ਵਾਲੀ ਕੋਈ ਗੱਲ ਨਹੀਂ ਹੈਗੀ।
ਅੱਛਾ, ਆਪਾਂ ਜ਼ਿਕਰ ਕਰੀਏ ਤਾਂ ਨਰਾਇਣ ਸਿੰਘ ਚੌੜਾ, ਉਹਨਾਂ ਦੀ ਧਰਮ ਪਤਨੀ ਦਾ ਬਿਆਨ ਵੀ ਆਪਣੇ ਕੋਲ ਆ, ਉਹ ਕਹਿ ਰਹੇ ਨੇ ਵੀ ਗਲਤ ਆ, ਪਰਿਵਾਰ ਵੀ ਉਹਨਾਂ ਦੇ ਨਾਲ ਸਹਿਮਤ ਨਹੀਂ ਆ।
ਦੇਖੋ, ਉਹਨਾਂ ਦੀ ਵਾਈਫ ਨੂੰ ਤਾਂ ਇਹ ਪਤਾ ਵੀ ਨਹੀਂ ਹੋਏਗਾ ਕਿ ਇਹ ਕੀ ਕੁਝ ਕਰਨ ਚੱਲਿਆ, ਕਿਉਂਕਿ ਇਸ ਤਰ੍ਹਾਂ ਦੀ ਗੱਲ ਉਹਨੇ ਕੋਈ ਸਾਂਝੀ ਵੀ ਨਹੀਂ ਕੀਤੀ। ਇਹ ਜ਼ਰੂਰ ਕਿਹਾ ਕਿ ਉੱਥੇ ਬਰਸੀ ਹੈ, ਮੈਂ ਜਾਣਾ ਏ, ਦਰਬਾਰ ਸਾਹਿਬ ਮੱਥਾ ਟੇਕਣ ਆ ਗਿਆ ਅਤੇ ਇੱਥੇ ਉਹ 2 ਦਿਨ ਘੁੰਮਦਾ ਰਿਹਾ। ਠੀਕ ਹੈ, ਉਹਨੇ ਇੱਕ ਕਿਤਾਬ ਵੀ ਲਿਖੀ ਜਿਸ ਦੇ ਵਿੱਚ ਖਾਲਿਸਤਾਨੀ ਸਮਰਥਕ ਦੇ ਤੌਰ 'ਤੇ ਉਹਨੇ ਕਿਤਾਬ ਲਿਖੀ ਅਤੇ ਭਾਰਤ ਦੇ ਵਿਰੋਧੀ ਵਾਲੀਆਂ ਵੀ ਗੱਲਾਂ ਸੀਗੀਆਂ। ਉਹ ਤੋਂ ਬਹੁਤ ਸਾਰੀਆਂ ਰਿਕਵਰੀਆਂ ਵੀ ਹੋਈਆਂ, AK-47 ਤੱਕ, ਅਸਾਲਟਾਂ ਤੱਕ, ਹੋਰ ਬਹੁਤ ਸਾਰੇ ਗੋਲੀ ਸਿੱਕਾ ਉਸ ਤੋਂ ਸਮੇਂ-ਸਮੇਂ ਬਰਾਮਦ ਹੋਇਆ, ਬਹੁਤ ਸਾਰੇ ਪਰਚੇ ਜਿਹੜੇ ਸੀਗੇ। ਪਰ ਕਿਉਂਕਿ ਹੁਣ ਉਹ ਜੇਲ੍ਹ ਤੋਂ ਬਾਹਰ ਸੀਗਾ ਅਤੇ ਇਹ ਜ਼ਰੂਰ ਹੈਗਾ ਹੈ ਕਿ ਜਦੋਂ ਤੁਸੀਂ ਜੇਲ੍ਹ ਤੋਂ ਬਾਹਰ ਹੁੰਦੇ ਹੋ, ਹਰ ਇੱਕ 'ਤੇ ਪੁਲਿਸ ਜਿਹੜੀ ਆ ਉਸ ਢੰਗ ਦੇ ਨਾਲ ਨਜ਼ਰ ਤਾਂ ਨਹੀਂ ਰੱਖ ਸਕਦੀ, ਪਰ ਜੇ ਉਹ ਵਾਕਈ ਇੰਨਾ ਖਤਰਨਾਕ ਸੀ ਤਾਂ ਉਹਨੂੰ ਫਿਰ ਇੰਨੀ ਜ਼ਮਾਨਤ ਕਿਵੇਂ ਮਿਲ ਗਈ, ਫਿਰ ਉਹ ਜੇਲ੍ਹ ਤੋਂ ਬਾਹਰ ਕਿਵੇਂ ਆ ਗਿਆ, ਉਸ ਦੇ ਕੋਲ ਹਥਿਆਰ ਕਿਵੇਂ ਆ ਗਿਆ? ਅਤੇ ਜੇ ਪੁਲਿਸ ਨੂੰ ਵਾਕਈ ਪਤਾ ਸੀਗਾ ਕਿ ਇਹ ਨਰਾਇਣ ਸਿੰਘ ਚੌੜਾ ਇੱਥੇ ਘੁੰਮ ਰਿਹਾ ਹੈ, ਤਾਂ ਅਕਾਲੀ ਦਲ ਦੀ ਗੱਲ ਵੀ ਠੀਕ ਹੈ ਕਿ ਫਿਰ ਉਹਨੂੰ ਪਹਿਲਾਂ ਹੀ ਹਿਰਾਸਤ 'ਚ ਕਿਉਂ ਨਹੀਂ ਲਿਆ ਗਿਆ, ਉਹ ਤੋਂ ਪੁੱਛਗਿੱਛ ਕਿਉਂ ਨਹੀਂ ਕੀਤੀ ਗਈ ਹੈਗੀ। ਪਰ ਕਿਉਂਕਿ ਇਹ ਸਾਰੇ ਹੁਣ ਸਵਾਲ ਨੇ, ਸਾਰਾ ਕੁਝ ਹੋ ਚੁੱਕਿਆ, ਪਰ ਇੰਨਾ ਜ਼ਰੂਰ ਹੈ ਕਿ ਸੁਖਬੀਰ ਬਾਦਲ ਦੀ ਜਾਨ ਬਚੀ ਹੈ ਅਤੇ ਉਸ ਦੇ ਵਿੱਚ ਜਸਵੀਰ ਸਿੰਘ ਦਾ ਵੀ ਵੱਡਾ ਰੋਲ ਹੈਗਾ, ਜਿਹੜਾ ਉੱਥੇ ਤੈਨਾਤ ਸੀਗਾ ਅਤੇ ਉਸਨੇ ਇਸੇ ਕਰਕੇ ਸੀਐਮ ਮਾਨ ਵੀ ਕਹਿੰਦੇ ਨੇ ਅਤੇ ਗੁਰਪ੍ਰੀਤ ਭੁੱਲਰ ਜਾਂ ਹੋਰ ਤਮਾਮ ਆਗੂ ਕਿ ਪੰਜਾਬ ਪੁਲਿਸ ਨੂੰ ਸ਼ਾਬਾਸ਼ੀ ਦੇ ਰਹੇ ਨੇ ਕਿ ਪੰਜਾਬ ਪੁਲਿਸ ਦੀ ਮੁਸਤੈਦੀ ਦੇ ਨਾਲ ਸੁਖਬੀਰ ਬਾਦਲ ਦੀ ਜਾਨ ਬਚੀ ਹੈ। ਜਸਵੀਰ ਸਿੰਘ ਵੀ ਸੀ ਉੱਥੇ ਅਤੇ ਉਸ ਤੋਂ ਬਾਅਦ ਉੱਥੇ ਪਰਮਿੰਦਰ ਸਿੰਘ ਅਤੇ ਰਿਸ਼ਪਾਲ ਸਿੰਘ ਵੀ ਸੀਗੇ, ਜਿਨ੍ਹਾਂ ਨੇ ਉੱਥੇ ਐਕਟਿਵਲੀ ਭੂਮਿਕਾ ਨਿਭਾਈ ਹੈਗੀ ਹੈ। ਨਹੀਂ ਤਾਂ ਇਸ ਤਰ੍ਹਾਂ ਦੇ ਮੌਕੇ 'ਤੇ ਲੋਕ ਆਪੋ ਆਪਣੀ ਜਾਨ ਬਚਾਉਂਦੇ ਨੇ।
ਇੱਕ ਸੁਖਬੀਰ ਸਿੰਘ ਬਾਦਲ ਦੀ ਇਸ ਦੇ ਨਾਲ ਹੀ ਜੁੜੀ ਹੋਈ ਵੀਡੀਓ ਹੋਰ ਸਾਹਮਣੇ ਆਈ ਆ ਕਿ ਜਦੋਂ ਇਹ ਪੂਰਾ ਐਪੀਸੋਡ ਹੋਇਆ, ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੁਖਬੀਰ ਬਾਦਲ ਅਡੋਲ ਰਹੇ, ਕਿਸੇ ਵੀ ਤਰ੍ਹਾਂ ਦਾ ਰਿਐਕਟ ਉਹਨਾਂ ਨੇ ਨਹੀਂ ਕੀਤਾ।
ਹਾਂ ਬਿਲਕੁਲ, ਜਦੋਂ ਤੁਸੀਂ CCTV ਨੂੰ ਗੌਰ ਨਾਲ ਦੇਖੋ ਨਰਿੰਦਰ, ਤਾਂ ਇੱਕ ਗੱਲ ਤਾਂ ਸਾਫ਼ ਹੁੰਦੀ ਹੈ ਕਿ ਉੱਥੇ ਜਿਹੜੇ ਹੋਰ ਲੋਕ ਹੁੰਦੇ ਨੇ ਉਹ ਥੋੜ੍ਹਾ ਜਿਹਾ ਡਰ ਕੇ ਭੱਜਦੇ ਨੇ। ਇੱਕ ਈਵਨ ਕਿ ਹਾਂ ਭਗਦੜ ਮੱਚਦੀ ਹੈ ਜਦੋਂ ਗੋਲੀ ਚੱਲਦੀ, ਦੇਖੋ ਭਗਦੜ ਮਚਣਾ ਲਾਜ਼ਮੀ ਹੈ।
ਭਗਦੜ ਮੱਚ ਜਾਂਦੀ ਆ।
ਤੇ ਜਿਹੜੇ ਟਾਸਕ ਫੋਰਸ ਵਾਲੇ ਵੀ ਹੁੰਦੇ ਨੇ, ਉਹਨਾਂ ਦੇ ਵਿੱਚੋਂ ਵੀ ਕੁਝ ਜਿਹੜੇ ਟਾਸਕ ਫੋਰਸ ਵਾਲੇ ਮੁਲਾਜ਼ਮ ਨੇ ਉਹ ਵੀ ਥੰਮਲਿਆਂ ਵੱਲ ਭੱਜਦੇ ਨੇ, ਡਿਉੜੀ ਵੱਲ ਭੱਜਦੇ ਨੇ।
ਜੋ ਸੁਖਬੀਰ ਬਾਦਲ ਦੇ ਕੋਲ ਖੜੇ ਹੁੰਦੇ ਨੇ,
ਹਾਂ, ਦੋ ਸੁਖਬੀਰ ਬਾਦਲ ਦੇ ਕੋਲ ਖੜੇ ਹੁੰਦੇ ਨੇ, ਉਹ ਜ਼ਰੂਰ ਸ਼ੈਲਟਰ ਵੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਿਹੜਾ ਤੁਸੀਂ ਦੇਖੋਗੇ ਰਾਈਟ ਸਾਈਡ ਤੇ ਲੈਫਟ ਸਾਈਡ ਵਾਲਾ ਬੰਦਾ ਇਹ ਟਾਸਕ ਫੋਰਸ ਵਾਲੇ ਉਹ ਜਾਪਦੇ ਨੇ, ਉਹ ਇੱਕ ਬਰਸ਼ਾ ਵੀ ਅੱਗੇ ਕਰਦਾ ਤੇ ਦੂਜਾ ਬੰਦਾ ਵੀ ਥੋੜ੍ਹਾ ਜਿਹਾ ਪਿੱਠ ਕਰਕੇ ਮਤਲਬ ਸੁਖਬੀਰ ਬਾਦਲ ਨੂੰ ਜਿਵੇਂ ਸ਼ੈਲਟਰ ਕਰਨ ਦੀ ਕੋਸ਼ਿਸ਼ ਕਰਦਾ, ਪਰ ਉਹ ਸਾਰੇ ਤਰਬਕਦੇ ਨੇ।
ਬਚਾਅ ਕਰਨ ਦੀ ਕੋਸ਼ਿਸ਼ ਕਰ,
ਜਦੋਂ ਗੋਲੀ ਚੱਲਦੀ ਹੈ ਤਾਂ ਸਾਰੇ ਤਰਬਕਦੇ ਨੇ ਤੇ ਸਾਰੇ ਰਿਐਕਟ ਕਰਦੇ ਨੇ। ਪਰ ਉਸ ਵੇਲੇ ਤੁਸੀਂ CCTV ਦੇਖੋ ਗੌਰ ਦੇ ਨਾਲ ਤਾਂ ਸੁਖਬੀਰ ਬਾਦਲ ਅਡੋਲ ਰਹਿੰਦੇ ਨੇ, ਗੱਲ ਤੁਹਾਡੀ ਠੀਕ ਹੈ। ਉਹ ਬਿਲਕੁਲ ਨਾ ਤਾਂ ਕੋਈ ਘਬਰਾਉਂਦੇ ਨੇ, ਕਿਉਂਕਿ ਦੇਖੋ ਉਹ ਫ੍ਰੈਕਚਰਡ ਸੀਗੇ। ਹਾਲਾਂਕਿ ਜਦੋਂ ਇਸ ਤਰ੍ਹਾਂ ਦਾ ਅਟੈਕ ਹੁੰਦਾ ਉਹ ਵੀ ਉੱਠਣ ਦੀ ਕੋਸ਼ਿਸ਼ ਕਰ ਸਕਦੇ ਸੀਗੇ।
ਬਿਲਕੁਲ
ਜਦੋਂ ਕਿਤੇ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਹਰ ਕੋਈ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰਦਾ, ਪਰ ਸੁਖਬੀਰ ਬਾਦਲ ਉਸੇ ਤਰ੍ਹਾਂ ਬੈਠੇ ਰਹੇ, ਨਾ ਉਹਨਾਂ ਨੇ ਉੱਠਣ ਦੀ ਕੋਸ਼ਿਸ਼ ਕੀਤੀ, ਨਾ ਉਹਨਾਂ ਨੇ ਸਾਈਡ 'ਤੇ ਕੁਛ ਝੁਕਣ ਦੀ ਕੋਸ਼ਿਸ਼ ਕੀਤੀ। ਉਹ ਉਸੇ ਤਰ੍ਹਾਂ ਦੇਖਿਆ ਉਹਨਾਂ ਨੇ ਜ਼ਰੂਰ ਹੈ ਕਿ ਕੀ ਹੋ ਰਿਹਾ, ਪਰ ਉਹ ਵਾਕਈ ਅਡੋਲ ਰਹੇ ਤੇ ਉਹ ਇਸ ਗੱਲ ਨੂੰ ਦੇਖ ਵੀ ਰਹੇ ਸੀਗੇ ਕਿ ਕਿਵੇਂ ਇਹ ਸਭ ਕੁਝ ਹੋ ਰਿਹਾ ਤੇ ਕਿਵੇਂ ਉਹਨਾਂ ਦਾ ਇੱਕਦਮ ਬਚਾਅ ਹੋਇਆ। ਉਹਨਾਂ ਨੇ ਉਸ ਤੋਂ ਬਾਅਦ ਵੀ ਕੋਈ ਉਹਨਾਂ ਰਿਐਕਟ ਨਹੀਂ ਕੀਤਾ। ਉਸ ਗੱਲ ਤੋਂ ਬਾਅਦ ਵੀ ਉਹ ਤੋਂ ਬਾਅਦ ਵੀ ਆਪਣੀ ਸੇਵਾ ਨਿਭਾਉਂਦੇ ਰਹੇ। ਜਿਹੜਾ ਜਦੋਂ ਇੱਕ ਤਾਂ ਉਹਨਾਂ ਨੇ ਸੇਵਾਦਾਰ ਵਜੋਂ ਸੇਵਾ ਨਿਭਾਉਣੀ ਹੈ ਨਰਿੰਦਰ, ਉਹ ਤੋਂ ਬਾਅਦ ਜਿਹੜੀ ਬਰਤਨਾਂ ਦੀ ਸੇਵਾ, ਭਾਂਡਿਆਂ ਦੀ ਸੇਵਾ, ਜੂਠੇ ਭਾਂਡੇ ਧੋਣ ਦੀ, ਤੇ ਹੋ ਇਹ ਵੀ ਸਕਦਾ ਸੀਗਾ ਕਿ ਹੁਣ ਐਡੀ ਵੱਡੀ ਘਟਨਾ ਵਾਪਰ ਗਈ ਕਿ ਹੁਣ ਸੇਵਾ ਨੂੰ ਰੋਕਿਆ ਵੀ ਜਾ ਸਕਦਾ ਸੀ, ਪਰ ਉਹਨਾਂ ਨੇ ਵੀ ਕਿਹਾ ਕਿ ਸੇਵਾ ਨਿਰੰਤਰ ਜਾਰੀ ਰਹੂਗੀ।
ਉਹ ਵੀ ਨਿਭਾਉਣੀ ਉਹਨਾਂ ਨੇ।
ਆਉਣ ਵਾਲੇ ਜਿਹੜੇ ਦਿਨ ਨੇ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਐਵੇਂ ਹੀ ਸੇਵਾ ਨਿਭਾਉਣਗੇ।
ਅੱਛਾ, ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਵਿਰੋਧੀ ਧਿਰਾਂ ਦੇ ਵੱਲੋਂ ਚੁੱਕੇ ਗਏ ਨੇ। ਜਾਂਚ ਦੀ ਗੱਲ ਕਹੀ ਗਈ ਆ ਔਰ ਇਸ ਪੂਰੇ ਐਪੀਸੋਡ ਨੂੰ ਲੈ ਕੇ, ਘਟਨਾਕ੍ਰਮ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਕੀ ਐਕਸ਼ਨ ਕੀਤਾ ਜਾ ਰਿਹਾ?
ਦੇਖੋ, ਮੁੱਖ ਮੰਤਰੀ ਪੰਜਾਬ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਕਿਹਾ ਕਿ ਜਲਦ ਇਸ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਵੇ ਤੇ ਇਸ ਦੀ ਰਿਪੋਰਟ ਜਿਹੜੀ ਆ ਉਹ ਸੌਂਪੀ ਜਾਵੇ। ਸੁਖਬੀਰ ਸਿੰਘ ਬਾਦਲ ਦੇ ਮਾਮਲੇ ਦੇ ਵਿੱਚ CM ਮਾਨ ਨੇ ਕਿਹਾ ਕਿ ਅਸੀਂ ਇਸ ਜਿਹੜੀ ਘਟਨਾ ਹੋਈ ਹੈ ਇਸ ਦੀ ਨਿੰਦਾ ਵੀ ਕਰਦੇ ਹਾਂ ਤੇ ਅਸੀਂ ਜਾਂਚ ਵੀ ਕਰ ਰਹੇ ਹਾਂ ਤੇ ਰਿਪੋਰਟ ਤੋਂ ਬਾਅਦ ਅਸੀਂ ਸਖਤ ਕਾਰਵਾਈ ਵੀ ਕਰਾਂਗੇ।
ਸੋ ਬਹੁਤ ਸਾਰੇ ਸਵਾਲ ਨੇ ਜੋ ਭਵਿੱਖ ਦੇ ਗਰਭ ਦੇ ਵਿੱਚ ਨੇ। ਆਖਿਰਕਾਰ ਪੁੱਛ ਪੜਤਾਲ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਨਰਾਇਣ ਸਿੰਘ ਚੌੜਾ ਸੁਖਬੀਰ ਸਿੰਘ ਬਾਦਲ ਨੂੰ ਹੀ ਕਿਉਂ ਟਾਰਗੇਟ ਕਰਨ ਆਇਆ ਸੀ। ਪਰ ਗਨੀਮਤ ਰਹੀ, ਬਚਾ ਰਿਹਾ, ਨਾ ਤਾਂ ਕਿਸੇ ਸ਼ਰਧਾਲੂ ਨੂੰ ਉੱਥੇ ਨੁਕਸਾਨ ਪਹੁੰਚਿਆ, ਨਾ ਹੀ ਸੁਖਬੀਰ ਸਿੰਘ ਬਾਦਲ ਨੂੰ। ਪਰ ਇਰਾਦੇ ਨਰਾਇਣ ਸਿੰਘ ਚੌੜਾ ਦੇ ਪੱਕੇ ਸੀ ਕਿ ਮਾਰਨਾ ਸੁਖਬੀਰ ਸਿੰਘ ਬਾਦਲ ਨੂੰ ਹੈ। ਜੇਕਰ ਉੱਥੇ ਪੁਲਿਸ ਦਾ ਮੁਲਾਜ਼ਮ ਤਾਇਨਾਤ ਨਾ ਹੁੰਦਾ, ਸ਼ਾਇਦ ਉੱਥੇ ਵੱਡੀ ਵਾਰਦਾਤ ਹੋ ਜਾਣੀ ਸੀ। ਫਿਲਹਾਲ ਤੁਸੀਂ ਬਣੇ ਰਹੋ news18 punjab ਦੇ ਨਾਲ। ਧੰਨਵਾਦ।